ਤਾਂ ਅੱਜ ਆਪਾਂ ਪੰਜ ਮੀਟਰ ਸੂਟ ਦੇ ਵਿੱਚੋਂ Kameez ਦੀਆਂ ਲੰਬਾਈਆਂ ਕੱਢਣੀਆਂ ਸਿੱਖਾਂਗੇ ਬਹੁਤ ਹੀ ਸੌਖੇ ਮੈਥਡ ਨਾਲ, ਕਿਉਂਕਿ ਜਿਹੜੇ ਬਿਗਨਰ ਹੁੰਦੇ ਨੇ ਕਈ ਵਾਰੀ ਜਦੋਂ Kameez ਦੀ ਕਟਿੰਗ ਕਰਦੇ ਨੇ ਫਰੰਟ ਬੈਕ ਦੀ, ਤਾਂ ਉਹਦੇ ਵਿੱਚ ਕਾਣ ਪਾ ਦਿੰਦੇ ਨੇ ਕਟਿੰਗ ਦੇ ਵਿੱਚ। ਤਾਂ ਮੈਂ ਤੁਹਾਨੂੰ ਇੱਕ ਸੌਖਾ ਜਿਹਾ ਮੈਥਡ ਦੱਸੂਗਾ, ਆਜੋ ਫਿਰ ਆਪਾਂ ਸਿੱਖਦੇ ਹਾਂ। ਤਾਂ ਸਭ ਤੋਂ ਪਹਿਲਾਂ ਤੁਸੀਂ ਕੱਪੜੇ ਨੂੰ ਹਾਫ ਕਰ ਲੈਣਾ, ਠੀਕ ਹੈ, ਫੋਲਡ ਕਰ ਲੈਣਾ ਇੱਕ, ਫਿਰ ਇੱਕ ਸਾਈਡ ਤੋਂ ਤੁਸੀਂ ਇਹਨੂੰ ਕੈਂਚੀ ਨਾਲ ਸਹੀ ਕਰ ਲੈਣਾ ਜੇ ਵੱਧ ਘੱਟ ਆ। ਉਹ ਤੋਂ ਬਾਅਦ ਜਿੰਨੀ ਤੁਹਾਡੀ ਲੰਬਾਈ ਆ, ਮੰਨ ਲਓ ਅੱਜ ਮੇਰੀ ਬਿਆਲੀ ਲੰਬਾਈ ਸੀ ਤਾਂ ਮੈਂ ਪੰਤਾਲੀ ਕਰਕੇ ਉੱਪਰ ਨਿਸ਼ਾਨੀ ਲਾਤੀ, ਦੇਖੋ, ਠੀਕ ਹੈ। ਤਾਂ ਨਿਸ਼ਾਨੀ ਨੂੰ ਤੁਸੀਂ ਇੱਥੋਂ ਫੋ- ਦੋਨਾਂ ਪੱਲਿਆਂ ਨੂੰ ਜਿਹੜੇ ਫੋਲਡ ਕੀਤੇ ਹੋਏ ਨੇ ਇੱਦਾਂ ਫੜ ਲੈਣਾ ਤੇ ਇਹਨੂੰ ਅੱਗੇ ਲੰਬਾਈ ਨੂੰ ਆਪਾਂ ਨੇ ਬੈਕ ਦੀ ਲੰਬਾਈ ਹੋਰ ਲੈਣ ਲਈ ਤਾਂ ਦੋ ਵਾਰੀ ਲੰਬਾਈ ਨੂੰ ਤੁਸੀਂ ਇੱਦਾਂ ਕਰਕੇ ਕਰ ਲੈਣਾ, ਠੀਕ ਹੈ। ਤਾਂ ਦੇਖੋ ਬਿਲਕੁਲ ਸਹੀ ਆ ਰਿਹਾ। ਤੇ ਜਿੱਥੇ ਇਹ ਆ ਗਿਆ ਆਪਣਾ ਕਾਰਨਰ, ਤੇ ਇਹਨੂੰ ਤੁਸੀਂ ਫੇਰ ਫੋਲਡ ਕਰ ਦੇਣਾ ਇੱਦਾਂ ਕਰਕੇ, ਠੀਕ ਹੈ। ਮਤਲਬ ਉਹਨੂੰ ਫੜ ਲੈਣਾ ਤੇ ਇਹਨੂੰ ਛੱਡ ਦੇਣਾ। ਇੱਥੋਂ ਫੜੇ ਹੋਏ ਨੂੰ ਤੁਸੀਂ ਬਾਕੀ ਦਾ ਜਿਹੜਾ ਕੱਪੜਾ ਜਿਹੜਾ ਐਕਸਟਰਾ ਅੱਗੇ ਦੋ ਲੰਬਾਈਆਂ ਤੋਂ, ਠੀਕ ਹੈ, ਤੇ ਇਹਨੂੰ ਤੁਸੀਂ ਫੜ ਲੈਣਾ ਔਰ ਇੱਧਰਲੇ ਕਾਰਨਰ ਨਾਲ ਫੜਾ ਕੇ ਇੱਕ ਵਾਰੀ ਕੱਪੜੇ ਨੂੰ ਇੱਦਾਂ ਕਰੋ ਤਾਂ ਦੇਖਿਓ ਬਿਲਕੁਲ ਕਾਣ ਨਹੀਂ ਪਊਗੀ। ਤੇ ਇਹਨੂੰ ਵਿੱਚੋਂ ਤੁਸੀਂ ਕੱਟ ਦਿਓ, ਕੋਈ ਪ੍ਰੋਬਲਮ ਨਹੀਂ, ਐਨ ਬਿਲਕੁਲ ਸਹੀ ਕਟਿੰਗ ਹੋਊਗੀ।